हम छोड़ चले इस महफिल को, याद आए कभी तो मत रोना, हम छोड़ चले। ਦੋਸਤੋ, ਹੁਣ ਕੈਨੇਡਾ ਤੋਂ ਅਮਰੀਕਾ ਦਾ ਇਲੀਗਲ ਬਾਰਡਰ ਟੱਪਣ ਦੀਆਂ ਘਟਨਾਵਾਂ ਵਿੱਚ ਕਾਫੀ ਇਜ਼ਾਫਾ ਹੋ ਗਿਆ ਹੈ। ਤੁਹਾਡੇ ਵੱਲੋਂ ਬਾਰ-ਬਾਰ ਸਵਾਲ ਪੁੱਛੇ ਜਾਣ ਤੇ ਅੱਜ ਮੈਂ ਇਹ ਵੀਡੀਓ ਬਣਾਉਣ ਜਾ ਰਿਹਾ ਹਾਂ ਕਿ ਕੈਨੇਡਾ ਤੋਂ ਅਮਰੀਕਾ ਬਾਰਡਰ ਟੱਪ ਕੇ ਜਾ ਕੇ ਰਿਫਿਊਜੀ ਕੇਸ ਲਾਉਣ ਦਾ ਭਵਿੱਖ ਕੀ ਹੈ। ਕੀ ਇਹ ਭਵਿੱਖ ਵਧੀਆ ਰਹੇਗਾ ਜਾਂ ਇਹ ਭਵਿੱਖ ਮਾੜਾ ਰਹੂਗਾ? ਇਸ ਤਰ੍ਹਾਂ ਕਰਨਾ ਚਾਹੀਦਾ? ਅਮਰੀਕਾ ਜੋ ਹੈ ਕੀ ਸਾਂਭ ਲੂਗਾ ਇੰਨੇ ਲੋਕਾਂ ਨੂੰ ਜਿਹੜੇ ਵੱਡੀ ਗਿਣਤੀ ਦੇ ਵਿੱਚ ਜਾ ਕੇ ਰਿਫਿਊਜੀ ਲਾ ਰਹੇ ਹੈ ਔਰ ਜਿਹੜੇ ਪੇਪਰਲੈਸ ਹੋਣ ਜਾ ਰਹੇ ਆ? ਕੁਛ ਤਾਂ ਕੈਨੇਡਾ ਵਿੱਚ ਹੀ ਰਿਫਿਊਜੀ ਕੇਸ ਲਗਾ ਰਹੇ ਆ ਔਰ ਉਹਨਾਂ ਦੀ ਸੰਖਿਆ ਵੀ ਵਧੀ ਹੈ, ਔਰ ਬਹੁਤ ਸਾਰੇ ਜਿਹੜੇ ਹੈਗੇ ਆ ਉਹ ਇਲੀਗਲ ਗੈਰ ਕਾਨੂੰਨੀ ਤੌਰ ਤੇ ਪੰਜ ਪੰਜ ਹਜ਼ਾਰ ਡਾਲਰ ਦੇ ਕੇ ਅਮਰੀਕਾ ਦਾ ਬਾਰਡਰ ਟੱਪ ਕੇ ਜਾ ਰਹੇ ਆ, ਉਹਨਾਂ ਦਾ ਭਵਿੱਖ ਕੀ ਹੋਊਗਾ? ਇਹ ਸਾਰੀ ਗੱਲ ਜਾਣਕਾਰੀ, ਇਹ ਸਾਰੀ ਗੱਲਬਾਤ ਮੈਂ ਅੱਜ ਇਸ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕਰੂੰਗਾ ਤਾਂ ਜੋ ਤੁਹਾਡੇ ਸਵਾਲਾਂ ਦਾ ਤੁਹਾਨੂੰ ਤਸੱਲੀ ਬਖਸ਼ ਜਵਾਬ ਮਿਲ ਸਕੇ। ਔਰ ਦੋਸਤੋ, ਵੀਡੀਓ ਦੇ ਅੰਤ ਤੱਕ ਬਣੇ ਰਹੋ ਤਾਂ ਹੀ ਤੁਹਾਡੀਆਂ ਅੱਖਾਂ ਖੁੱਲਣਗੀਆਂ ਪੂਰੀ ਤਰ੍ਹਾਂ, ਕਿਉਂਕਿ ਬਹੁਤ ਸਾਰੇ ਇਹਦੇ ਲਾਭ ਗਿਣਾਏ ਜਾ ਰਹੇ ਆ, ਉਹ ਵੀ ਮੈਂ ਦੱਸੂੰਗਾ, ਲੇਕਿਨ ਇਹਦਾ ਹਾਨੀ ਕੀ ਹੈ ਔਰ ਕੀ ਓਵਰਆਲ ਰਿਜ਼ਲਟ ਕੀ ਨਿਕਲੂਗਾ ਕਿ ਉਸ ਤੋਂ ਸਾਨੂੰ ਸਬਕ ਲੈਣਾ ਚਾਹੀਦਾ, ਤਾਂ ਪੂਰੀ ਵੀਡੀਓ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਛੋ? Welcome to Bhupal Family another video. ਜੀ ਹਾਂ, ਮੌਜਾਂ ਮਾਣਦੇ ਹੋ, ਮੌਜਾਂ ਹੀ ਮਾਣਦੇ ਰਹੋ। ਜੀ ਹਾਂ ਗਾਇਜ਼, ਤਾਂ ਚਲੋ ਆਪਾਂ ਲੰਬੀ ਨਾ ਗੱਲਬਾਤ ਕਰੀਏ, ਵੀਡੀਓ ਕਰਦੇ ਹਾਂ ਸ਼ੁਰੂ। ਦੋਸਤੋ, ਥੋੜੀ ਜਿਹੀ ਵੀਡੀਓ ਜੇ ਲੰਬੀ ਵੀ ਹੋਗੀ, ਪੂਰੀ ਜ਼ਰੂਰ ਦੇਖਿਓ, ਕਿਉਂਕਿ ਇਹਦੇ ਨਾਲ ਹੀ ਤੁਹਾਡੇ ਬੱਚਿਆਂ ਦਾ ਭਵਿੱਖ ਟਿਕਿਆ ਹੋਇਆ, ਕਿਉਂਕਿ ਤੁਹਾਡੇ ਬੱਚੇ ਜਿਹੜੇ ਕਿ ਸਟੂਡੈਂਟ ਹੈ, ਜਿਹੜੇ ਹੁਣ ਇਸ ਵੇਲੇ ਪੇਪਰਲੈਸ ਹੋਣ ਜਾ ਰਹੇ ਆਉਣ ਵਾਲੇ ਸਮੇਂ 'ਚ, ਤਾਂ ਉਹ ਪੇਪਰਲੈਸ ਹੋਣ ਤੋਂ ਪਹਿਲਾਂ ਜਾਂ ਪੇਪਰਲੈਸ ਹੋਣ ਤੋਂ ਬਾਅਦ ਜਿਹੜਾ ਹੈਗਾ ਅਸਾਈਲਮ ਲਾ ਰਹੇ ਆ ਕੈਨੇਡਾ ਦੇ ਵਿੱਚ ਜਾਂ ਕੈਨੇਡਾ ਤੋਂ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਦਾ ਬਾਰਡਰ ਟੱਪ ਰਹੇ ਆ, ਕਿ ਉਹ ਸਹੀ ਕਰ ਰਹੇ ਆ ਕਿ ਗਲਤ ਕਰ ਰਹੇ ਆ, ਇਹ ਪੂਰੀ ਜਾਣਕਾਰੀ ਤੁਹਾਨੂੰ ਵੀ ਇੱਧਰ ਹੋਣੀ ਚਾਹੀਦੀ ਹੈ। ਤੇ ਮੈਂ ਆਪਣੇ ਬੱਚਿਆਂ ਨੂੰ ਵੀ ਇਹ ਜਾਣਕਾਰੀ ਦੇਣੀ ਹੈ ਜਿਹੜੇ ਕਿ ਅਸਾਈਲਮ ਲਾਉਣ ਲਈ ਥੋੜ੍ਹੀ ਜਿਹੀ ਤਿਆਰੀ ਕਰ ਰਹੇ ਆ, ਉਹਨਾਂ ਨੂੰ ਕਿਸ ਤਰ੍ਹਾਂ ਇਹ ਕਰਨਾ ਚਾਹੀਦਾ ਤਾਂ ਜੋ ਕੋਈ ਲਾਭ ਮਿਲ ਸਕੇ ਜਾਂ ਕਿਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਤਾਂ ਵੀ ਲਾਭ ਮਿਲ ਸਕੇ। ਤਾਂ ਇਹ ਪੂਰੀ ਗੱਲਬਾਤ ਆਪਾਂ ਕਰਾਂਗੇ। ਬੜੀ ਹੈਰਾਨੀ ਹੁੰਦੀ ਹੈ ਗਾਇਜ਼ ਦੋਸਤੋ ਕਿ ਸਭ ਤੋਂ ਪਹਿਲਾਂ ਸਾਡੇ ਪੰਜਾਬੀਆਂ ਦਾ ਕੈਨੇਡਾ ਜਿਹੜਾ ਹੈਗਾ ਡ੍ਰੀਮ ਕੰਟਰੀ ਸੀਗਾ, ਲੇਕਿਨ ਹੁਣ ਉਹਨਾਂ ਦਾ ਡ੍ਰੀਮ ਕੰਟਰੀ ਅਮਰੀਕਾ ਬਣ ਗਿਆ ਹੈਗਾ। ਔਰ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਦੋਸਤੋ ਕਿ ਸਾਡੇ ਲੋਕ ਜਿਹੜੇ ਹੈਗੇ ਆ ਕੈਨੇਡਾ ਤੋਂ ਤਾਂ ਵਿਦਿਆਰਥੀ ਜਿਹੜੇ ਪੇਪਰਲੈਸ ਹੋਣ ਦੀ ਡਰ ਖਣੋਂ ਅਸਾਈਲਮ ਲਾ ਰਹੇ ਆ ਜਾਂ ਅਮਰੀਕਾ ਦਾ ਬਾਰਡਰ ਟੱਪ ਕੇ ਜਾ ਰਹੇ ਆ ਪੰਜ ਪੰਜ ਹਜ਼ਾਰ ਡਾਲਰ ਰੁਪਈਆ ਦੇ ਕੇ ਕਿਸ ਗਲਤ ਤਰੀਕੇ ਦੇ ਏਜੰਟਾਂ ਨੂੰ। ਤਾਂ ਇਹੀ ਨਹੀਂ ਬਲਕਿ ਇਹ ਵੀ ਹੋ ਰਿਹਾ ਗਾਇਜ਼ ਕਿ ਕੈਨੇਡਾ ਦਾ ਵੀਜ਼ਾ ਲਵਾ ਰਹੇ ਆ ਇੰਡੀਆ ਤੋਂ ਔਰ ਯੂਕੇ ਦਾ ਟ੍ਰਾਂਜਿਟ ਵੀਜ਼ਾ ਲੈ ਕੇ ਯੂਕੇ ਉਤਰ ਕੇ ਯੂਕੇ ਉਹ ਜਿਹੜੀ ਹੈਗੀ ਆ ਅਸਾਈਲਮ ਜਿਹੜੀ ਹੈਗੀ ਆ ਲਗਾ ਰਹੇ ਆ, ਰਿਫਿਊਜੀ ਕੇਸ ਲਗਾ ਰਹੇ ਆ, ਜਾਂ ਫਿਰ ਕੈਨੇਡਾ ਪਹੁੰਚ ਜਾਂਦੇ ਆ ਤਾਂ ਉੱਥੋਂ ਫਿਰ ਉਹ ਅਮਰੀਕਾ ਦਾ ਬਾਰਡਰ ਟੱਪ ਕੇ ਜਿਹੜਾ ਹੈਗਾ ਅਮਰੀਕਾ ਪਹੁੰਚ ਕੇ ਅਸਾਈਲਮ ਲਗਾ ਰਹੇ ਆ, ਜਿਹੜੀ ਹੈਗੀ ਆਪਣਾ ਰਿਫਿਊਜੀ ਕੇਸ ਲਗਾ ਰਹੇ ਆ। ਇਹਦਾ ਭਵਿੱਖ ਕੀ ਹੋਊਗਾ? ਇਹਦੇ ਭਵਿੱਖ ਦੇ ਉੱਤੇ ਆਪਾਂ ਗੱਲਬਾਤ ਜਿਹੜੀ ਹੈਗੀ ਆ ਕਰ ਰਹੇ ਆ ਕਿ ਇਹ ਗਾਇਜ਼ ਜਿਹੜਾ ਹੈਗਾ ਨਾ ਕੈਨੇਡਾ ਦੇ ਵਿੱਚ ਬਹੁਤ ਸਾਰੇ ਜਿਹੜੇ ਹੈਗੇ ਆ ਇਮੀਗ੍ਰੇਸ਼ਨ ਦਾ ਕੰਮ ਕਰਨ ਵਾਲੇ, ਉਹਨਾਂ ਨੂੰ ਮੈਂ ਏਜੰਟ ਲਫ਼ਜ਼ ਨਹੀਂ ਵਰਤੂੰਗਾ ਕਿਉਂਕਿ ਉਹ ਬਹੁਤ ਹੀ ਮਾਹਰ ਹੈ ਔਰ ਉਹ ਕੈਨੇਡਾ ਦੀ ਇਮੀਗ੍ਰੇਸ਼ਨ ਰੂਲਸ ਨੂੰ, ਇਮੀਗ੍ਰੇਸ਼ਨ ਦੇ ਨਿਯਮਾਂ ਨੂੰ, ਇਮੀਗ੍ਰੇਸ਼ਨ ਦੇ ਕਾਨੂੰਨ ਨੂੰ ਅੱਛੀ ਤਰ੍ਹਾਂ ਜਾਣਦੇ ਨੇ। ਪਰ ਉਹ ਲੋਕ ਵੀ ਜਦੋਂ ਹੁਣ ਅਸਾਈਲਮ ਵੱਲ ਨੂੰ ਇਸ਼ਾਰਾ ਦੇ ਰਹੇ ਆ ਸਟੂਡੈਂਟਸ ਨੂੰ, ਜਿਨ੍ਹਾਂ ਦਾ ਕਿ ਦੋ ਦੋ ਵਾਰੀ ਪੋਸਟ ਗ੍ਰੈਜੂਏਟ Work Permit ਖਤਮ ਹੋਣ ਜਾ ਰਿਹਾ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਚਾਂਸ ਨਹੀਂ ਤੇ ਨਾ ਹੀ ਉਹਨਾਂ ਦੇ ਜਿਹੜੇ ਹੈਗੇ ਇਹ ਚਾਂਸ ਹੈ ਕਿ ਉਹਨਾਂ ਦੇ ਐਕਸਪ੍ਰੈਸ ਐਂਟਰੀ ਵਿੱਚੋਂ ਫਾਈਲ ਨਿਕਲ ਸਕੇ, ਤਾਂ ਉਹਨਾਂ ਨੂੰ ਅਸਾਈਲਮ ਵੱਲ ਕਿਸ ਤਰ੍ਹਾਂ ਪ੍ਰੇਰ ਰਹੇ ਆ, ਮੈਂ ਦੱਸਦਾ। ਦੋਸਤੋ, ਕੈਨੇਡਾ ਵਿੱਚ ਇਮੀਗ੍ਰੇਸ਼ਨ ਦਾ ਕੰਮ ਕਰਨ ਵਾਲੇ ਜੋ ਵੀ ਜਾਣਕਾਰੀ ਦੇ ਰਹੇ ਆ ਉਹਨੂੰ ਮੈਂ ਗਲਤ ਨਹੀਂ ਠਹਿਰਾਊਂਗਾ ਕਿਉਂਕਿ ਉਹ ਕੈਨੇਡਾ ਦੇ ਕਾਨੂੰਨ ਨੂੰ ਹੀ ਰਿਪਰੈਜ਼ੈਂਟ ਕਰਕੇ ਦੱਸਦੇ ਆ ਔਰ ਕਾਨੂੰਨ ਮੁਤਾਬਕ ਹੀ ਗੱਲ ਕਰਦੇ ਆ। ਪਰ ਅਸਾਈਲਮ ਦੇ ਸਿੱਟੇ ਕੀ ਨਿਕਲਣਗੇ ਇਹ ਹਜੇ ਇਹ ਵੀ ਨਹੀਂ ਦੱਸਦੇ ਕਿਉਂਕਿ ਇਹਨਾਂ ਨੂੰ ਵੀ ਹੈ ਚੱਲ ਫਾਈਲਾਂ ਤਾਂ ਲੱਗ ਜਾਣਗੀਆਂ। ਤਾਂ ਗਾਇਜ਼ ਉਹ ਦੱਸਦੇ ਆ ਕਿ ਅਸਾਈਲਮ ਦੇ ਕਾਨੂੰਨ ਮੁਤਾਬਕ ਜਿਹੜਾ ਕਿ ਕਾਨੂੰਨ ਬਣਿਆ ਹੋਇਆ ਔਰ ਕਾਨੂੰਨ ਨੂੰ ਜਿਹੜਾ ਹੈਗਾ ਰਾਤੋਂ ਰਾਤ ਨਹੀਂ ਬਦਲਿਆ ਜਾ ਸਕਦਾ। ਕਾਨੂੰਨ ਨੂੰ ਬਦਲਣ ਵਾਸਤੇ ਜਿਹੜਾ ਹੈਗਾ ਸੈਨੇਟ ਦੇ ਵਿੱਚ ਮਤਾ ਲਿਆਉਣਾ ਪੈਂਦਾ, ਜੇ ਉਹ ਪਾਸ ਹੋ ਜਾਂਦਾ ਤਾਂ ਫਿਰ ਉਹ ਅਪਰ ਹਾਊਸ ਦੇ ਵਿੱਚ ਜਾਂਦਾ, ਅਪਰ ਹਾਊਸ 'ਚ ਪਾਸ ਹੋ ਜਾਂਦਾ ਤਾਂ ਫਿਰ ਗਵਰਨਰ ਜਨਰਲ ਕੋਲ ਜਾਂਦਾ, ਫਿਰ ਪਾਸ ਹੁੰਦਾ। ਇਹ ਬੜੀ ਲੰਮੀ ਚੌੜੀ ਪ੍ਰਕਿਰਿਆ ਹੈਗੀ ਹੈ ਔਰ ਇਹਨੂੰ ਬਹੁਤ ਸਮਾਂ ਲੱਗ ਜਾਂਦਾ, ਇਹਨੂੰ ਰਾਤੋਂ ਰਾਤ ਨਹੀਂ ਬਦਲਿਆ ਜਾ ਸਕਦਾ, ਚਾਹੇ ਕੰਜ਼ਰਵੇਟਿਵ ਪਾਰਟੀ ਦੀ ਵੀ ਸੱਤਾ ਆ ਜਾਵੇ। ਇਹ ਕਾਨੂੰਨ ਜਿਹੜਾ ਹੈਗਾ ਉਹ ਵੀ ਛੇਤੀ ਛੇਤੀ ਜਾਂ ਆਸਾਨੀ ਨਾਲ ਨਹੀਂ ਬਦਲ ਸਕੂਗੀ। ਤਾਂ ਕਾਨੂੰਨ ਕੀ ਹੈ ਉਹ ਦੱਸਦੇ ਆ ਗਾਇਜ਼। ਕਾਨੂੰਨ ਇਹ ਹੈ ਕਿ ਜੇਕਰ ਤੁਸੀਂ ਆਪਣਾ ਪਾਸਪੋਰਟ ਜਿਹੜਾ ਹੈਗਾ ਤੁਹਾਡਾ ਖਤਮ ਹੋ ਜਾਂਦਾ, ਐਕਸਪਾਇਰੀ ਹੋ ਜਾਂਦਾ ਇਹ ਅਸਾਈਲਮ ਲਾਉਣ ਤੋਂ ਬਾਅਦ ਕੈਨੇਡਾ ਦੇ ਵਿੱਚ, ਤਾਂ ਇੰਡੀਅਨ ਗੌਰਮੈਂਟ ਜਿਹੜੀ ਹੈਗੀ ਹੈ ਉਹ ਤੁਹਾਡਾ ਦੁਬਾਰਾ ਪਾਸਪੋਰਟ ਰੀਨਿਊ ਨਹੀਂ ਕਰਦੀ। ਔਰ ਜੇਕਰ ਤੁਹਾਡਾ ਪਾਸਪੋਰਟ ਰੀਨਿਊ ਨਹੀਂ ਹੁੰਦਾ ਤੇ ਔਰ ਜੇਕਰ ਤੁਹਾਡਾ ਪਾਸਪੋਰਟ ਹਜੇ ਲੰਮਾ ਹੀ ਹੈ ਅਸਾਈਲਮ ਲਾਉਣ ਤੋਂ ਪਹਿਲਾਂ, ਤਾਂ ਉਹਨੂੰ ਨਸ਼ਟ ਕਰ ਦਿੱਤਾ ਜਾਵੇ, ਯਾਨੀ ਕਿ ਮਤਲਬ ਇਹੋ ਜਿਹੀ ਪਤਾ ਨਹੀਂ ਕੋਈ ਜਾਣਕਾਰੀ ਦਿੰਦੇ ਆ ਕਿ ਨਹੀਂ। ਮੈਂ ਇਹਦੇ ਉੱਤੇ ਕੋਈ ਵੀ ਟਿੱਪਣੀ ਨਹੀਂ ਕਰੂੰਗਾ, ਨਾ ਮੈਂ ਆਪਦੇ ਵੱਲੋਂ ਕੋਈ ਜਾਣਕਾਰੀ ਦਊਂਗਾ। ਕਹਿਣ ਦਾ ਮਤਲਬ ਇਹ ਕਹਿ ਰਹੇ ਆ ਕਿ ਜੇ ਤੁਹਾਡੇ ਕੋਲੇ ਜਦੋਂ ਅਸਾਈਲਮ ਲਾਈ ਹੋਊਗੀ, ਜਦੋਂ ਤੁਹਾਡਾ ਫੈਸਲਾ ਵੀ ਆਊਗਾ, ਕਿਉਂਕਿ ਤੁਹਾਡਾ ਫੈਸਲਾ ਜਿਹੜਾ ਵੀਹ ਸੌ ਤੀਹ ਤੋਂ ਪਹਿਲਾਂ ਨਹੀਂ ਆਉਣਾ, ਕਿਉਂਕਿ ਕੇਸਾਂ ਦੀ ਗਿਣਤੀ ਦੀ ਸੰਖਿਆ ਦੱਸਦੇ ਆ, ਸੰਖਿਆ ਦੇ ਨਿਪਟਾਰੇ ਦੀ ਸਪੀਡ ਦੱਸਦੇ। ਇਸ ਮੁਤਾਬਕ ਕਹਿੰਦੇ ਕਿ ਜਦੋਂ ਵੀਹ ਸੌ ਤੀਹ ਤੱਕ ਤੁਹਾਡੀ ਵਾਰੀ ਆਊਗੀ ਔਰ ਮੰਨ ਲਓ ਤੁਹਾਡਾ ਅਸਾਈਲਮ ਰੱਦ ਵੀ ਹੁੰਦਾ, ਤੁਹਾਡੇ ਕੋਲੋਂ ਸਾਬਤ ਨਹੀਂ ਵੀ ਹੁੰਦਾ, ਜਦੋਂ ਤੁਹਾਡੇ ਕੋਲੇ ਦਸਤਾਵੇਜ਼ ਹੀ ਨਹੀਂ ਰਹੂਗਾ, ਕੋਈ ਇੰਡੀਅਨ ਜਿਹੜਾ ਹੈਗਾ ਪਾਸਪੋਰਟ ਨਹੀਂ ਰਹੂਗਾ, ਤਾਂ ਤੁਹਾਨੂੰ ਉਹ ਵਾਪਸ ਨਹੀਂ ਭੇਜ ਸਕਣਗੇ, ਕਿਉਂਕਿ ਕੈਨੇਡਾ ਦਾ ਜਿਹੜਾ ਕਾਨੂੰਨ ਇਹ ਕਹਿੰਦਾ ਹੈਗਾ ਕਿ ਜਿੰਨੀ ਦੇਰ ਤੁਹਾਡੇ ਕੋਲੇ ਕੋਈ ਸਫ਼ਰ ਕਰਨ ਦਾ ਕੋਈ ਦਸਤਾਵੇਜ਼ ਨਹੀਂ ਹੈਗਾ ਤਾਂ ਤੁਹਾਨੂੰ ਸਫ਼ਰ ਨਹੀਂ ਕਰਵਾਇਆ ਜਾ ਸਕਦਾ। ਤਾਂ ਇਹ ਮਤਲਬ ਉਹ ਕਾਨੂੰਨ ਦਾ ਥੋੜ੍ਹਾ ਜਿਹਾ ਇੱਕ ਪੇਚੀਦਗੀ ਜਿਹੀ ਦੱਸ ਕੇ ਕਹਿੰਦੇ ਆ ਕਿ ਜਿਹੜਾ ਹੈਗਾ ਅਸਾਈਲਮ ਜਿਹੜਾ ਹੈਗਾ ਕੈਨੇਡਾ ਦੇ ਵਿੱਚ ਸਫਲ ਹੋ ਸਕਦਾ ਤਾਂ ਕਿੱਦਾਂ ਹੋ ਸਕਦਾ। ਚਲੋ ਮੈਂ ਨਹੀਂ ਚਾਹੁੰਦਾ ਕਿ ਵੀਹ ਸੌ ਤੀਹ ਤੱਕ ਜਾਣੀ ਕਿੱਦਾਂ ਤੁਸੀਂ ਰਹੋਗੇ। ਔਰ ਗਾਈਜ਼, ਇੱਕ ਹੋਰ ਹੈਰਾਨੀ ਦੀ ਗੱਲ ਇਹ ਹੈ ਕਿ ਮੈਂ ਕੁਝ ਕੁ ਜਿਹੜੇ ਪੰਜਾਬੀ ਹੈਗੇ ਇਮੀਗ੍ਰੇਸ਼ਨ ਦਾ ਕੰਮ ਕਰਨ ਵਾਲੇ, ਉਹਨਾਂ ਤੋਂ ਇੱਕ ਹੋਰ ਗੱਲ ਸੁਣੀ ਹੈ ਦੋਸਤੋ। ਉਹ ਇਹ ਕਹਿ ਰਹੇ ਆ ਕਿ ਜੇ ਤੁਸੀਂ ਅਸਾਈਲਮ ਲਾ ਚੁੱਕੇ ਆ ਔਰ ਤੁਹਾਡਾ ਜਿਹੜਾ ਹੈਗਾ ਅਸਾਈਲਮ ਦੇ ਅੰਡਰ ਚੱਲ ਰਹੇ ਆ, ਤਾਂ ਹੁਣ ਤੁਸੀਂ ਆਪਣੇ ਪੇਰੈਂਟਸ ਨੂੰ ਬੁਲਾਉਣ ਵਾਸਤੇ ਵੀ ਫਾਈਲ ਲਾ ਸਕਦੇ ਆ। ਤਾਂ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਜਦੋਂ ਉਹ ਅਸਾਈਲਮ ਦੇ ਕੇਸ ਵਿੱਚ ਚੱਲ ਰਹੇ ਹੈ ਤਾਂ ਕੀ ਉਹ ਆਪਦੇ ਪੇਰੈਂਟਸ ਨੂੰ ਜਿਹੜਾ ਹੈਗਾ ਵਿਜ਼ਟਰ 'ਤੇ ਬੁਲਾ ਸਕਦੇ ਆ, ਕਿ ਐਵੇਂ ਹੀ ਇਹ ਫਾਈਲਾਂ ਲਾਉਣ ਲਈ ਹੀ, ਆਪਣੀਆਂ ਫੀਸਾਂ ਲੈਣ ਲਈ ਹੀ ਕਰ ਰਹੇ ਆ ਵੀ ਰੱਦ ਹੋ ਜੂ ਹੋ ਜੂ। ਪਰ ਗਾਇਜ਼, ਮੰਨ ਕੇ ਮੈਂ ਇਹ ਚੱਲਦਾ ਵੀ ਚਲੋ ਨਹੀਂ ਰੱਦ ਹੁੰਦਾ, ਉਹਨਾਂ ਨੂੰ ਵਿਜ਼ਟਰ ਵੀਜ਼ਾ ਮਿਲ ਜਾਂਦਾ, ਤਾਂ ਹੁਣ ਇਹਨਾਂ ਮਾਂ ਪਿਓ ਦਾ ਕੀ ਬਣੂਗਾ ਜੀ ਭਵਿੱਖ? ਇਹ ਮਾਂ ਪਿਓ ਜੇਕਰ ਉੱਥੇ ਟੂਰਿਸਟ ਵੀਜ਼ੇ 'ਤੇ ਆਏ ਹੈ, ਕੀ ਇਹਨਾਂ ਨੂੰ ਕੈਨੇਡਾ ਗੌਰਮੈਂਟ ਸਾਂਭ ਲੂਗੀ ਔਰ ਕੈਨੇਡਾ ਗੌਰਮੈਂਟ ਜੀ ਆਇਆਂ ਨੂੰ ਕਹੂਗੀ ਕਿ ਪਰਮਾਨੈਂਟ ਤੁਹਾਨੂੰ ਅਸੀਂ ਰੈਜ਼ੀਡੈਂਸ ਦੇ ਦਿੰਦੇ ਹਾਂ? ਬਿਲਕੁਲ ਨਹੀਂ ਗਾਈਜ਼। ਜੇਕਰ ਉਹ ਟੂਰਿਸਟ ਵੀਜ਼ੇ 'ਤੇ ਆਏ ਤਾਂ ਛੇ ਮਹੀਨੇ ਬਾਅਦ ਉਹਨਾਂ ਨੂੰ ਵਾਪਸ ਜਾਣਾ ਪਊਗਾ, ਵੱਧ ਤੋਂ ਵੱਧ ਛੇ ਮਹੀਨੇ ਹੋਰ ਐਕਸਟੈਂਡ ਕਰਾ ਲੈਣਗੇ, ਸਾਲ ਬਾਅਦ ਉਹਨਾਂ ਨੂੰ ਵਾਪਸ ਜਾਣਾ ਪਊਗਾ। ਜਦੋਂ ਵਾਪਸ ਜਾਣਗੇ ਤਾਂ ਕੀ ਇੰਡੀਅਨ ਗੌਰਮੈਂਟ ਉਹਨਾਂ ਨੂੰ ਫੁੱਲਾਂ ਦੇ ਹਾਰਾਂ ਨਾਲ ਸਵਾਗਤ ਕਰੂਗੀ? ਬਿਲਕੁਲ ਨਹੀਂ ਦੋਸਤੋ, ਉਹਨਾਂ ਨੂੰ ਏਅਰਪੋਰਟ ਤੋਂ ਹੀ ਗ੍ਰਿਫਤਾਰ ਕਰ ਲਿਆ ਜਾਊਗਾ ਔਰ ਉਹਨਾਂ ਨੂੰ ਤਸੀਹੇ ਦਿੱਤੇ ਜਾਣਗੇ ਤਾਂ ਜੋ ਆਪਣੇ ਬੱਚਿਆਂ ਨੂੰ ਵਾਪਸ ਇੰਡੀਆ ਬੁਲਾਇਆ ਜਾਵੇ, ਜਿਨ੍ਹਾਂ 'ਤੇ ਭਾਰਤ ਸਰਕਾਰ ਕੇਸ ਚਲਾ ਸਕੇ। ਤਾਂ ਕੀ ਇਹ ਲੋਕ ਜਿਹੜੇ ਹੈਗੇ ਆ ਪੇਰੈਂਟਸ ਨੂੰ ਬੁਲਾਉਣ ਦਾ ਜਿਹੜਾ ਹੈਗਾ ਕਾਰਵਾਈ ਕਰ ਰਹੇ ਆ, ਪੇਰੈਂਟਸ ਦਾ ਭਵਿੱਖ ਖਤਮ ਕਰਨਾ ਚਾਹੁੰਦੇ ਆ? ਮੈਨੂੰ ਨਹੀਂ ਸਮਝ ਆਈ ਗਾਈਜ਼ ਕੀ ਹੋ ਕੀ ਰਿਹਾ। ਦੋਸਤ ਦੋਸਤੋ ਆਪਾਂ ਮੰਨ ਕੇ ਚੱਲਦੇ ਚਲੋ ਪੇਰੈਂਟਸ ਨਹੀਂ ਜਾਂਦੇ, ਤਾਂ ਜਦੋਂ ਤੁਸੀਂ ਅਸਾਈਲਮ ਲਾ ਲੈਂਦੇ ਆ ਤਾਂ ਪੰਜ ਦਸ ਸਾਲ ਲਈ ਤੁਸੀਂ ਇੰਡੀਆ ਤਾਂ ਵੜ ਹੀ ਨਹੀਂ ਸਕਦੇ, ਕਿਉਂਕਿ ਇੰਡੀਆ ਦੇ ਤਾਂ ਤੁਸੀਂ ਖਿਲਾਫ ਹੀ ਗੱਲਬਾਤ ਕਰ ਰਹੇ ਆ। ਔਰ ਗਾਈਜ਼, ਤੁਸੀਂ ਨਾ ਮੇਰੇ ਹਿਸਾਬ ਨਾਲ ਨਾ ਤਾਂ ਪੇਰੈਂਟਸ ਆ ਸਕਣਗੇ ਤੁਹਾਡੇ ਕੋਲੇ, ਆਉਣਗੇ ਤਾਂ ਉਹਨਾਂ ਦਾ ਵੀ ਕੋਈ ਬਹੁਤਾ ਵਧੀਆ ਜਿਹੜਾ ਹੈਗਾ ਭਵਿੱਖ ਨਹੀਂ ਰਹੂਗਾ। ਔਰ ਗਾਈਜ਼, ਜੇ ਤੁਸੀਂ ਆਪਣੇ ਵਤਨ ਨਹੀਂ ਆ ਸਕਦੇ, ਆਪਣੇ ਰਿਸ਼ਤੇਦਾਰਾਂ ਕੋਲ ਨਹੀਂ ਆ ਸਕਦੇ, ਤਾਂ ਪਹਿਲਾ ਪੁਆਇੰਟ ਮੈਂ ਇਹੀ ਦੱਸੂੰਗਾ ਕਿ ਅਸਾਈਲਮ ਦਾ ਜਿਹੜਾ ਹੈਗਾ ਨੈਗੇਟਿਵ ਇਫੈਕਟ ਜਿਹੜਾ ਹੈਗਾ ਇਹੀ ਹੋਊਗਾ। ਔਰ ਗਾਈਜ਼, ਮੈਂ ਤੁਹਾਨੂੰ ਇਹ ਦੱਸਦਾ ਕਿ ਹੁਣ ਕੈਨੇਡਾ ਤੋਂ ਅਮਰੀਕਾ ਦੀ ਜਿਹੜੀ ਇਸ ਸਾਲ ਡੋਂਕੀ ਲੱਗੀ ਹੈ, ਉਹਨਾਂ 'ਚ ਜ਼ਿਆਦਾਤਰ ਪੰਜਾਬੀ ਹੋਈ ਹੈ ਔਰ ਖਾਸ ਕਰਕੇ ਸਟੂਡੈਂਟ ਹੀ ਹੈ। ਔਰ ਉਹ ਗਾਈਜ਼, ਉਹਨਾਂ ਦੀ ਸੰਖਿਆ ਇਸ ਸਾਲ ਪਿਛਲੇ ਸਾਲ ਨਾਲੋਂ ਸੰਤਾਲੀ ਪਰਸੈਂਟ ਵੱਧ ਗਈ, ਇਨਕਰੀਜ਼ ਹੋ ਗਈ ਹੈ। ਔਰ ਗਾਈਜ਼, ਹੈਰਾਨੀ ਦੀ ਗੱਲ ਹੈ ਕਿ ਅਮਰੀਕਾ ਦੇ ਵਿੱਚ ਹਮ ਮੈਕਸੀਕੋ ਤੋਂ ਜਿਹੜੀ ਆ ਡੋਂਕੀ ਲਾ ਕੇ ਹੀ ਦੁਨੀਆ ਭਰ ਦੇ ਲੋਕ ਜਿਹੜੇ ਜਾਂਦੇ ਸੀਗੇ। ਉੱਥੋਂ ਦੀਆਂ ਹੀ ਆਪਾਂ ਕਹਾਣੀਆਂ ਸੁਣਦੇ ਸੀਗੇ ਕਿ ਜੰਗਲਾਂ ਵਿੱਚ ਲਾਸ਼ਾਂ ਮਿਲੀਆਂ, ਜੰਗਲਾਂ 'ਚ ਰੁਲੇ, ਜੰਗਲਾਂ 'ਚ ਤਸੀਹੇ ਲਏ ਔਰ ਜਿਹੜੇ ਪਹੁੰਚ ਗਏ ਉਹ ਕਾਮਯਾਬੀ ਦੀ ਆਪਦੀ ਸਟੋਰੀ ਪਾਈ ਜਾ ਰਹੀ ਹੈ, ਜਿਸ ਕਰਕੇ ਉਹ ਡੋਂਕੀ ਦਾ ਸਿਲਸਿਲਾ ਲਗਾਤਾਰ ਚੱਲਦਾ ਆ ਰਿਹਾ ਸੀਗਾ। ਲੇਕਿਨ ਹੁਣ ਹੈਰਾਨੀ ਦੀ ਗੱਲ ਇਹ ਹੈ ਕਿ ਕੈਨੇਡਾ ਅਮਰੀਕਾ ਦਾ ਨੌ ਹਜ਼ਾਰ ਕਿਲੋਮੀਟਰ ਖੁੱਲ੍ਹਾ ਬਾਰਡਰ ਜਿਹੜਾ ਹੈਗਾ, ਉਹਦੇ ਰਾਹੀਂ ਵੀ ਜਿਹੜੇ ਹੈਗੇ ਆ ਬੱਚੇ ਜਿਹੜੇ ਆ ਸਾਡੇ, ਖਾਸ ਕਰ ਪੰਜਾਬੀ ਸਟੂਡੈਂਟ ਜਿਹੜੇ ਆ, ਪੰਜ ਪੰਜ ਹਜ਼ਾਰ ਡਾਲਰ ਦੇ ਕੇ ਨਾ ਕੇਵਲ ਅਮਰੀਕਾ ਡੋਂਕੀ ਲਗਾ ਕੇ ਪੁੱਜ ਰਹੇ ਆ, ਬਲਕਿ ਉੱਥੇ ਜਾ ਕੇ ਵੀਡੀਓ ਬਣਾ ਕੇ ਵੀ ਪਾ ਰਹੇ ਆ। ਦੋਸਤੋ, ਮੈਨੂੰ ਹੈਰਾਨੀ ਹੁੰਦੀ ਹੈ ਕਿ ਉਹ ਜਦੋਂ ਵੀਡੀਓ ਬਣਾ ਕੇ ਪਾਉਂਦੇ ਆ ਕਿ ਅਸੀਂ ਪੰਜ ਹਜ਼ਾਰ ਡਾਲਰ ਦੇ ਕੇ ਫਲਾਂ ਬੰਦੇ ਤੋਂ ਜਿਹੜਾ ਹੈਗਾ ਅਮਰੀਕਾ ਦੇ ਵਿੱਚ ਪਹੁੰਚ ਗਏ ਹਾਂ, ਉੱਥੇ ਆ ਕੇ ਅਸੀਂ ਆਪਣੇ ਅਸਾਈਲਮ ਵੀ ਲਾ ਲਈ ਹੈ ਬੜੀ ਸਫਲਤਾਪੂਰਵਕ ਤੇ ਤੁਸੀਂ ਵੀ ਆ ਸਕਦੇ ਆ, ਤਾਂ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਦੂਸਰਾ ਹੁਣ ਪੁਆਇੰਟ ਮੈਂ ਦੱਸਣ ਜਾ ਰਿਹਾ ਹੈਗਾ ਕਿ ਰਿਫਿਊਜੀ ਕੇਸ ਜਿਹੜਾ ਹੈਗਾ ਦੀ ਅਸਫਲਤਾ ਦਾ ਸੌ ਪਰਸੈਂਟ ਕਾਰਨ ਬਣੂਗਾ, ਉਹ ਇਹ ਹੈ ਗਾਈਜ਼, ਜਦੋਂ ਤੁਸੀਂ ਸਟੂਡੈਂਟ ਵੀਜ਼ੇ ਤੇ ਆਏ ਆ ਇੰਡੀਆ ਤੋਂ ਜਾਂ ਕਿਸੇ ਵੀ ਕੰਟਰੀ ਤੋਂ ਤੇ ਜਾਂ ਤੁਸੀਂ ਵਰਕ ਪਰਮਿਟ ਤੇ ਵੀ ਆਏ ਆ, ਤਾਂ ਗਾਈਜ਼ ਤੁਹਾਡੀ ਉਦੋਂ ਪੁਲਿਸ ਰਿਪੋਰਟ ਨਾਲ ਲੱਗੀ ਸੀਗੀ ਇੰਡੀਆ ਦੀ ਔਰ ਉਹਦੇ ਵਿੱਚ ਤੁਸੀਂ ਲਿਖਿਆ ਸੀਗਾ ਕਿ ਪੁਲਿਸ ਰਿਪੋਰਟ ਵਿੱਚ ਜਿਹੜੀ ਲਾਈ ਸੀ ਕਿ ਮੇਰਾ ਜਿਹੜਾ ਹੈਗਾ ਇੰਡੀਆ ਦੇ ਵਿੱਚ ਕੋਈ ਵੀ ਪੁਲਿਸ ਕੇਸ ਨਹੀਂ ਹੈਗਾ। ਜਦੋਂ ਤੁਸੀਂ ਇਹ ਲਿਖ ਕੇ ਲਾ ਚੁੱਕੇ ਆ, ਫਿਰ ਤੁਹਾਨੂੰ ਵੀਜ਼ਾ ਮਿਲਿਆ, ਫਿਰ ਤੁਸੀਂ ਕਿਵੇਂ ਕਹਿ ਸਕਦੇ ਆ ਕਿ ਇੰਡੀਆ ਦੇ ਵਿੱਚ ਸਾਡਾ ਜਿਹੜਾ ਹੈਗਾ ਸਾਨੂੰ ਖਤਰਾ ਹੈਗਾ, ਸਾਨੂੰ ਪੁਲਿਸ ਫੜ ਲੂਗੀ ਜਾਂ ਜੇ ਉਹ ਹੈ? ਹੁਣ ਤੁਸੀਂ ਜਾਨੀ ਜਿਹੜਾ ਹੈਗਾ ਕਿਸ ਤਰ੍ਹਾਂ ਕਹਿ ਸਕਦੇ ਆ ਕਿ ਪੁਰਾਣੇ ਡਾਕੂਮੈਂਟ ਵੀ ਕਿਸ ਤਰ੍ਹਾਂ ਲਿਆ ਕੇ ਨਾਲ ਲਾ ਸਕਦੇ ਆ ਕਿ ਨਹੀਂ ਨਹੀਂ ਫਲਾਣੇ ਟਾਈਮ 'ਤੇ ਸਾਨੂੰ ਫੜਿਆ ਸੀ, ਫਲਾਣੇ ਟਾਈਮ 'ਤੇ ਅਸੀਂ ਅੰਦਰ ਹੋਏ ਸੀ, ਜਾਂ ਕਿਸੇ ਪਾਰਟੀ ਜਿਹੜੀ ਹੈਗੀ ਹੈ ਪਾਰਟੀਕੂਲਰ ਜੋ ਖਾਲਿਸਤਾਨ ਨੂੰ ਸਮਰਥਨ ਕਰ ਰਹੀ ਹੈ ਪੰਜਾਬ 'ਚ, ਉਹ ਵੀ ਜੇਕਰ ਲਿਖ ਕੇ ਦੇ ਦਿੰਦੀ ਹੈ ਮੰਨ ਲਓ, ਤਾਂ ਵੀ ਤੁਹਾਡੇ 'ਤੇ ਕਿਵੇਂ ਕਿਸ ਤਰ੍ਹਾਂ ਯਕੀਨ ਕਰੂਗੀ ਕਿ ਤੁਸੀਂ ਪੁਲਿਸ ਰਿਪੋਰਟ ਉਦੋਂ ਕੀ ਝੂਠੀ ਲਾਈ ਸੀ ਕਿ ਜਾਂ ਹੁਣ ਤੁਸੀਂ ਝੂਠ ਬੋਲ ਰਹੇ ਆ? ਤਾਂ ਮੈਨੂੰ ਨਹੀਂ ਲੱਗਦਾ ਕਿ ਅਸਾਈਲਮ ਜਿਹੜਾ ਹੈਗਾ ਤੁਹਾਡਾ ਜਿਹੜਾ ਕਾਮਯਾਬ ਹੋਊਗਾ। ਔਰ ਗਾਈਜ਼ ਜਿਹੜਾ ਹੈਗਾ ਇਹੀ ਗੱਲ ਮੈਂ ਤੁਹਾਡੀ ਅਮਰੀਕਾ 'ਚ ਵੀ ਲਾਗੂ ਕਰਨ ਦੀ ਕਹੂੰਗਾ, ਜਿਹੜੇ ਕੈਨੇਡਾ ਦੇ ਵਿੱਚ ਜੇਕਰ ਤੁਹਾਡਾ ਜਿਨ੍ਹਾਂ ਨੇ ਅਸਾਈਲਮ ਲਾਈ ਹੈ ਸਫਲ ਹੋਣ ਦੇ ਚਾਂਸ ਘੱਟ ਹੈ, ਤਾਂ ਅਮਰੀਕਾ ਵਿੱਚ ਵੀ ਦੋਸਤੋ ਅਮਰੀਕਾ ਵਿੱਚ ਵੀ ਕੈਨੇਡਾ ਜਿਹੜਾ ਹੈਗਾ ਸਾਰੇ ਤੁਹਾਡੇ ਡਾਕੂਮੈਂਟ ਮੁਹੱਈਆ ਕਰਾ ਦੂਗਾ। ਇੱਕ ਤਾਂ ਤੁਹਾਡਾ ਵੀਜ਼ਾ ਲੈਣ ਵੇਲੇ ਪੁਲਿਸ ਰਿਪੋਰਟ ਵੀ ਤੁਹਾਡੀ ਉੱਥੇ ਜਿਹੜੀ ਹੈਗੀ ਹੈ ਸ਼ੇਅਰ ਕਰ ਦੂਗਾ ਔਰ ਬਾਇਓਮੈਟ੍ਰਿਕ ਤੁਸੀਂ ਕਰਾ ਕੇ ਆਏ ਸੀ, ਤੁਹਾਡੇ ਜਿਹੜੇ ਹੈਗੇ ਆ ਫਿੰਗਰਪ੍ਰਿੰਟ ਅੱਖਾਂ ਦੀਆਂ ਸਾਰਾ ਕੁਝ ਜਿਹੜਾ ਹੈਗਾ ਕੈਨੇਡਾ ਦੇ ਕੋਲੇ ਮੌਜੂਦ ਹੈ, ਉਹ ਵੀ ਤੁਹਾਨੂੰ ਜਿਹੜਾ ਹੈਗਾ ਉਹ ਸ਼ੇਅਰ ਕਰ ਸਕਦੀ ਹੈ ਅਮਰੀਕਾ ਦੇ ਨਾਲ। ਔਰ ਦੂਸਰੀ ਹੈਰਾਨੀ ਦੀ ਗੱਲ ਦੋਸਤੋ ਇਹ ਹੈ ਕਿ ਜਿਵੇਂ ਮੈਂ ਪਹਿਲਾਂ ਦੱਸਿਆ ਤੁਹਾਨੂੰ ਕਿ ਕੁਝ ਲੋਕ ਜਿਹੜੇ ਪੰਜਾਬ ਤੋਂ ਕੈਨੇਡਾ ਦਾ ਵੀਜ਼ਾ ਲਵਾ ਰਹੇ ਆ ਟੂਰਿਸਟ ਦਾ ਔਰ ਔਰ ਨਾਲ ਹੀ ਯੂਕੇ ਦਾ ਟ੍ਰਾਂਜ਼ਿਟ ਵੀਜ਼ਾ ਲੈ ਰਹੇ ਆ ਘੁੰਮਣ ਫਿਰਨ ਦੇ ਬਹਾਨੇ, ਔਰ ਯੂਕੇ 'ਚ ਹੀ ਉਹ ਲੁਪਤ ਹੋ ਰਹੇ ਆ, ਕੈਨੇਡਾ ਨਹੀਂ ਪੁੱਜ ਰਹੇ ਔਰ ਯੂਕੇ 'ਚ ਵੀ ਉਹ ਅਸਾਈਲਮ ਲਾ ਰਹੇ ਆ, ਯਾਨੀ ਰਿਫਿਊਜੀ ਕੇਸ ਲਾ ਰਹੇ ਆ। ਔਰ ਇਸੇ ਤਰ੍ਹਾਂ ਕੁਝ ਕੈਨੇਡਾ ਪਹੁੰਚ ਜਾਂਦੇ ਆ, ਕੈਨੇਡਾ ਘੁੰਮਣ ਫਿਰਨ ਤੋਂ ਬਾਅਦ ਫਿਰ ਉਹ ਅਮਰੀਕਾ ਦਾ ਬਾਰਡਰ ਕ੍ਰਾਸ ਕਰਕੇ ਅਮਰੀਕਾ ਜਾ ਕੇ ਜਿਹੜਾ ਹੈਗਾ ਅਸਾਈਲਮ ਲਾ ਰਹੇ ਆ। ਤਾਂ ਅਮਰੀਕਾ ਤੇ ਬ੍ਰਿਟੇਨ ਸਰਕਾਰ ਨੇ ਕੈਨੇਡਾ ਨੂੰ ਵੀ ਜਿਹੜਾ ਹੈਗਾ ਥੋੜ੍ਹਾ ਜਿਹਾ ਕਿਹਾ ਕਿ ਸਖਤ ਹੋਵੋ ਇਸ ਮਾਮਲੇ ਦੇ ਵਿੱਚ। ਔਰ ਦੋਸਤੋ ਆਪਾਂ ਹੁਣ ਗੱਲ ਕਰਦੇ ਹਾਂ ਕਿ ਕੈਨੇਡਾ ਦੇ ਵਿੱਚ ਜਿਹੜਾ ਹੈਗਾ ਹਾਲਾਤ ਜਿਹੜੇ ਹੈਗੇ ਆ ਉਹ ਇਮੀਗ੍ਰੇਸ਼ਨ ਦੇ ਕਿਉਂ ਇਸ ਤਰ੍ਹਾਂ ਦੇ ਬਣ ਗਏ ਆ।
ਦੋਸਤੋ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ, ਕੈਨੇਡਾ ਦੇ ਵਿੱਚ ਜਿਹੜਾ ਇਮੀਗ੍ਰੇਸ਼ਨ ਲਾ ਹੈ, ਇਮੀਗ੍ਰੇਸ਼ਨ ਦਾ ਜਿਹੜਾ ਕਾਨੂੰਨ ਹੈ, ਉਹ ਨਹੀਂ ਰਾਤੋਂ ਰਾਤ ਬਦਲਿਆ ਜਾ ਸਕਦਾ। ਸਿਰਫ ਜਿਹੜੇ ਕਿ ਨਿਯਮ ਜਾਂ ਰੂਲ ਬਣਾਏ ਜਾਂਦੇ ਸਮੇਂ-ਸਮੇਂ ਤੇ ਸਰਕਾਰਾਂ ਬਣਾ ਸਕਦੀਆਂ, ਜਿਹੜਾ ਕਿ ਸਰਕਾਰਾਂ ਕੋਲੇ ਅਧਿਕਾਰ ਹੈ ਕਿ ਉਹ ਨਵੇਂ ਰੂਲ ਬਣਾ ਸਕਦੀਆਂ ਟੈਂਪਰੇਰੀ ਔਰ ਉਹਨਾਂ ਨੂੰ ਐਕਸਟੈਂਡ ਵੀ ਕਰ ਸਕਦੀਆਂ ਜਾਂ ਉਹਨਾਂ ਨੂੰ ਵਾਪਸ ਵੀ ਲੈ ਸਕਦੀਆਂ। ਉਹ ਰੂਲ ਤਾਂ ਰਾਤੋਂ ਰਾਤ ਬਦਲੇ ਜਾ ਸਕਦੇ ਆ, ਪਰ ਜਿਹੜੇ ਕਾਨੂੰਨ ਬਣਿਆ ਹੋਇਆ ਇਮੀਗ੍ਰੇਸ਼ਨ ਦਾ, ਉਹ ਨਹੀਂ ਬਦਲਿਆ ਜਾ ਸਕਦਾ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸਭ ਤੋਂ ਪਹਿਲਾਂ ਉਹਨੂੰ ਸੈਨੇਟ 'ਚ ਪਾਸ ਕਰਾਉਣਾ ਪੈਂਦਾ ਉਸ ਬਿੱਲ ਨੂੰ, ਫਿਰ ਉਹ ਬਿੱਲ ਜਿਹੜਾ ਹੈਗਾ ਅਪਰ ਹਾਊਸ ਦੇ ਵਿੱਚ ਪਾਸ ਹੁੰਦਾ, ਉਸ ਤੋਂ ਬਾਅਦ ਫਿਰ ਗਵਰਨਰ ਜਨਰਲ ਦੇ ਕੋਲ ਜਾਂਦਾ। ਤਾਂ ਗਾਈਜ਼, ਇਹਦੇ ਲਈ ਬਹੁਤ ਲੰਮੀ ਪ੍ਰਕਿਰਿਆ ਔਰ ਕਈ ਵਾਰੀ ਤਾਂ ਯਾਨੀ ਸਰਕਾਰਾਂ ਜਿਹੜੀਆਂ ਹੈਗੀਆਂ ਉਹ ਪਹਿਲੇ ਹੀ ਹਾਊਸ ਵਿੱਚ ਜਿਹੜਾ ਉਹਨਾਂ ਦਾ ਬਿੱਲ ਜਿਹੜਾ ਡਿੱਗ ਜਾਂਦਾ, ਕਈ ਵਾਰੀ ਅਪਰ ਹਾਊਸ 'ਚ ਜਾ ਕੇ ਡਿੱਗ ਜਾਂਦਾ। ਤਾਂ ਇਸ ਕਰਕੇ ਗਾਈਜ਼, ਕਾਨੂੰਨ ਨੂੰ ਬਦਲਣਾ ਬਹੁਤ ਔਖਾ। ਹੁਣ ਇਮੀਗ੍ਰੇਸ਼ਨ ਕਾਨੂੰਨ ਦੀ ਗੱਲ ਦੱਸਦਾ। ਇਮੀਗ੍ਰੇਸ਼ਨ ਦਾ ਕਾਨੂੰਨ ਇਹ ਕਹਿੰਦਾ ਕਿ ਕੈਨੇਡਾ ਦੀ ਪਾਪੂਲੇਸ਼ਨ ਕਾਫੀ ਘੱਟ ਹੈ, ਇਸ ਲਈ ਕੈਨੇਡਾ ਦੀ ਪਾਪੂਲੇਸ਼ਨ ਦੇ ਵਿੱਚ ਇਕੋਨਮਿਕ ਜਿਹੜਾ ਹੈਗਾ ਯੋਗਦਾਨ ਪਾਉਣ ਲਈ ਇਮੀਗ੍ਰੇਸ਼ਨ ਜਿਹੜੀ ਹੈਗੀ ਹੈ ਦਸ ਪਰਸੈਂਟ ਹਰ ਸਾਲ ਜਿਹੜੀ ਹੈ ਬੁਲਾਈ ਜਾ ਸਕਦੀ ਹੈ। ਗਾਈਜ਼, ਜਦੋਂ ਇਹ ਜਨਸੰਖਿਆ ਕੈਨੇਡਾ ਦੀ ਤੀਹ ਮਿਲੀਅਨ ਸੀ ਤਾਂ ਉਸ ਸਾਲ ਜਿਹੜਾ ਤਿੰਨ ਲੱਖ ਬੁਲਾਏ ਜਾ ਸਕਦੇ ਸੀ। ਫਿਰ ਇਹ ਜਦੋਂ ਵੱਧ ਕੇ ਚਾਲੀ ਲੱਖ ਹੋਈ ਹੈ ਵੀਹ 'ਚ, ਤਾਂ ਫਿਰ ਚਾਰ ਲੱਖ ਤੱਕ ਬੁਲਾਏ ਜਾ ਸਕਦੇ ਸੀ। ਹੁਣ ਬਿਆਲੀ ਮਿਲੀਅਨ ਹੈ ਗਾਈਜ਼, ਤਾਂ ਚਾਰ ਲੱਖ ਵੀਹ ਹਜ਼ਾਰ ਹੀ ਬੁਲਾਏ ਜਾ ਸਕਦੇ ਹੈ। ਪਰ ਦੋਸਤੋ, ਹਰ ਸਾਲ ਵੈਸੇ ਤਾਂ ਟਾਰਗੇਟ ਪੂਰਾ ਕਰਦੀ ਆ ਰਹੀ ਹੈ ਕੈਨੇਡਾ ਦੀ ਸਰਕਾਰ, ਚਾਹੇ ਉਹ ਪਹਿਲਾਂ ਕੰਜ਼ਰਵੇਟਿਵ ਪਾਰਟੀ ਦੀ ਸੀ ਤੇ ਜਾਂ ਚੌਦਾਂ ਤੋਂ ਬਾਅਦ ਲਿਬਰਲ ਪਾਰਟੀ ਜਿਹੜੀ ਟਰੂਡੋ ਦੀ ਆ ਗਈ ਹੈ, ਇਹ ਵੀ ਹਰ ਸਾਲ ਜਿਹੜੇ ਆਪਦੇ ਟਾਰਗੇਟ ਪੂਰੇ ਕਰਦੀ ਆਈ ਹੈ। ਪਰ ਇੱਕ ਸਾਲ ਗਾਈਜ਼ ਕਰੋਨਾ ਕਾਲ ਦਾ ਗਾਈਜ਼ ਵੀਹ ਸੌ ਵੀਹ ਟਵੰਟੀ ਟਵੰਟੀ ਦੇ ਵਿੱਚ ਇਹ ਟਾਰਗੇਟ ਪੂਰਾ ਨਹੀਂ ਕਰ ਸਕੀ। ਉਸ ਸਾਲ ਇੱਕ ਲੱਖ ਅੱਸੀ ਹਜ਼ਾਰ ਹੀ ਜਿਹੜੇ ਹੈਗੇ ਆ ਨੂੰ ਪੱਕਾ ਕਰ ਸਕੀ ਸੀ ਟਰੂਡੋ ਗਵਰਨਮੈਂਟ, ਜਦ ਕਿ ਉਸ ਸਾਲ ਚਾਲੀ ਮਿਲੀਅਨ ਪਾਪੂਲੇਸ਼ਨ ਦੇ ਹਿਸਾਬ ਨਾਲ ਚਾਰ ਲੱਖ ਲੋਕਾਂ ਨੂੰ ਪੱਕਾ ਕਰਨਾ ਸੀ, ਤਾਂ ਦੋ ਲੱਖ ਅੱਸੀ ਹਜ਼ਾਰ ਦਾ ਜਿਹੜਾ ਬੈਕਲਾਗ ਹੋ ਗਿਆ ਸੀ। ਤਾਂ ਗਾਈਜ਼, ਹੁਣ ਉਹ ਅਗਲੇ ਸਾਲ ਇੱਕੋ ਦਮ ਉਹ ਇੰਨੀ ਸੰਖਿਆ ਨਹੀਂ ਸ਼ਾਮਲ ਕੀਤੀ ਜਾ ਸਕਦੀ ਸੀ, ਤਾਂ ਇਹਨਾਂ ਨੇ ਥੋੜ੍ਹੀ ਥੋੜ੍ਹੀ ਕਰਕੇ ਇੱਕੀ, ਬਾਈ, ਤੇਈ ਤੇ ਚੌਵੀ, ਪੱਚੀ ਤੱਕ ਦੇ ਜਿਹੜੇ ਹੈਗੇ ਆਪਣੇ ਜਾਰੀ ਕਰ ਦਿੱਤੇ ਸੀ ਕਿ ਥੋੜ੍ਹੇ ਥੋੜ੍ਹੇ ਐਡ ਕਰਕੇ ਕਿ ਜਿੰਨੀ ਪਾਪੂਲੇਸ਼ਨ ਦੇ ਮੁਤਾਬਕ ਹੋਣੀ ਹੈ ਉਹਦੇ ਵਿੱਚ ਦਸ ਦਸ, ਵੀਹ ਵੀਹ, ਤੀਹ ਤੀਹ ਹਜ਼ਾਰ ਦੀ ਸੰਖਿਆ ਵਧਾ ਦਿੱਤੀ ਸੀ। ਇਸ ਕਰਕੇ ਚੌਵੀ, ਪੱਚੀ, ਛੱਬੀ ਦੇ ਵਿੱਚ ਗਾਈਜ਼ ਇਹਨਾਂ ਨੇ ਪਾਪੂਲੇਸ਼ਨ ਬਿਆਲੀ ਮਿਲੀਅਨ ਹੋਣ ਦੇ ਬਾਵਜੂਦ ਵੀ ਪੰਜ ਪੰਜ ਲੱਖ ਵਿੱਚ ਜਿਹੜਾ ਹੈਗਾ ਇਮੀਗ੍ਰੇਸ਼ਨ ਪੱਕਾ ਕਰਨ ਦਾ ਜਿਹੜਾ ਹੈਗਾ ਅਨਾਉਂਸਮੈਂਟ ਕਰ ਦਿੱਤੀ ਸੀ। ਤੇ ਇਸੇ ਗੱਲ ਨੂੰ ਹੀ ਲੈ ਕੇ ਗਾਈਜ਼ ਕੰਜ਼ਰਵੇਟਿਵ ਪਾਰਟੀ ਜਿਹੜੀ ਹੈ ਉਹ ਆਪਣੇ ਵੋਟਰਾਂ ਕੋਲ ਗਈ ਹੈ ਕਿ ਟਰੂਡੋ ਗਵਰਨਮੈਂਟ ਜਿਹੜੀ ਹੈ ਦਸ ਪਰਸੈਂਟ ਤੋਂ ਵੀ ਜ਼ਿਆਦਾ ਲੋਕਾਂ ਨੂੰ ਇਮੀਗ੍ਰਾਂਟ ਕਰ ਰਹੀ ਹੈ ਔਰ ਗਾਈਜ਼ ਟਰੂਡੋ ਗਵਰਨਮੈਂਟ ਜਿਹੜੀ ਹੈ ਆਪਣੀ ਜਿਹੜੀ ਹੈਗੀ ਹੈ ਅਸਲ ਗੱਲ ਜਿਹੜੀ ਹੈ ਦੱਸਣ ਵਿੱਚ ਨਾਕਾਮ ਰਹੀ ਹੈ। ਉਹਨੂੰ ਦੱਸਣਾ ਚਾਹੀਦਾ ਹੈਗਾ ਕਿ ਇਹ ਜਿਹੜਾ ਹੈਗਾ ਬੈਕਲੌਗ ਜਿਹੜਾ ਹੈਗਾ ਉਹ ਪਲੱਸ ਪਲੱਸ ਕਰਕੇ ਇਹ ਸੰਖਿਆ ਕਹੀ ਹੋਈ ਹੈ, ਲੇਕਿਨ ਜਦੋਂ ਉਹ ਬੈਕਲੌਗ ਪੂਰਾ ਹੋ ਗਿਆ ਉਸ ਤੋਂ ਬਾਅਦ ਦਸ ਪਰਸੈਂਟ ਹੀ ਜਿਹੜੇ ਹੈਗੇ ਇਮੀਗ੍ਰੇਸ਼ਨ ਹੋਣਗੇ। ਔਰ ਗਾਇਜ਼, ਹੁਣ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਬੇਸ਼ੱਕ ਕੰਜ਼ਰਵੇਟਿਵ ਪਾਰਟੀ ਵੀ ਆ ਜਾਵੇ, ਉਹਨੂੰ ਵੀ ਦਸ ਪਰਸੈਂਟ ਇਮੀਗ੍ਰਾਂਟ ਜਿਹੜੇ ਹੈਗੇ ਹਰ ਸਾਲ ਪੀਆਰ ਦੇਣੀ ਪਊਗੀ, ਹਰ ਸਾਲ ਜਿਹੜਾ ਹੈਗਾ ਪੱਕੇ ਕਰਨਾ ਹੀ ਪਊਗਾ। ਹੁਣ ਗੱਲ ਆਉਂਦੀ ਹੈ ਟੈਂਪਰੇਰੀ ਰੈਜ਼ੀਡੈਂਸ ਦੀ। ਦੋਸਤੋ, ਕੈਨੇਡਾ ਵਿੱਚ ਜਿਹੜਾ ਰੋਲ ਘਚੋਲਾ ਪਿਆ, ਉਹ ਪਿਆ ਹੈਗਾ ਟੈਂਪਰੇਰੀ ਰੈਜ਼ੀਡੈਂਸ ਦਾ, ਜੀ ਹਾਂ, ਟੀ ਆਰ ਦਾ। ਇਹਨਾਂ ਵਿੱਚ ਸਟੂਡੈਂਟਸ ਵੀ ਆ ਜਾਂਦੇ, ਇਹਨਾਂ ਵਿੱਚ ਵਰਕ ਪਰਮਿਟ ਵਾਲੇ ਵੀ ਆ ਜਾਂਦੇ ਆ, ਇਹਨਾਂ ਵਿੱਚ ਜਿਹੜਾ ਹੈਗਾ ਟੂਰਿਸਟ, ਯਾਨੀ ਸਟੂਡੈਂਟ, ਟੂਰਿਸਟ ਤੇ ਵਰਕ ਪਰਮਿਟ ਵਾਲੇ ਵੀ ਆ ਜਾਂਦੇ ਔਰ ਪੇਰੈਂਟਸ ਵੀ ਆ ਜਾਂਦੇ ਆ ਇਹਦੇ ਵਿੱਚ, ਜਿਹੜੇ ਕਿ ਦੂਸਰੇ ਆਪਣੇ ਪੇਰੈਂਟਸ ਹੈਗੇ ਆ ਸੁਪਰ ਵੀਜ਼ਾ ਵਾਲੇ। ਜੀ ਹਾਂ, ਤਾਂ ਇਹ ਜਿਹੜੇ ਹੈਗੇ ਟੈਂਪਰੇਰੀ ਰੈਜ਼ੀਡੈਂਟ ਹੈ, ਇਹਨਾਂ ਨੂੰ ਇਮੀਗ੍ਰੈਂਟ ਵਿੱਚ ਨਹੀਂ ਗਿਣਿਆ ਜਾਂਦਾ। ਇਹਨਾਂ ਦਾ ਗਾਈਜ਼ ਅੱਡ ਰੂਲ ਜਿਹੜਾ ਹੈਗਾ ਕਾਨੂੰਨ ਹੈ, ਉਹ ਕਾਨੂੰਨ ਹੈ ਕਿ ਇਹ ਜਿਹੜੇ ਹੈਗੇ ਆ ਦੋ ਪਰਸੈਂਟ ਪਾਪੂਲੇਸ਼ਨ ਦੇ ਹੀ ਹੋਣੇ ਚਾਹੀਦੇ ਆ। ਲੇਕਿਨ ਗਾਈਜ਼, ਕਿਉਂਕਿ ਕੈਨੇਡਾ ਗੌਰਮੈਂਟ ਜਿਹੜੀ ਹੈਗੀ ਉਹ ਇਹ ਸੋਚ ਕੇ ਚੱਲੀ ਸੀ ਕਿ ਜਿਹੜੇ ਟੈਂਪਰੇਰੀ ਰੈਜ਼ੀਡੈਂਸ ਵਿੱਚ ਸਟੂਡੈਂਟ ਆਏ ਆ, ਉਹ ਆਪਣਾ ਪੜ੍ਹ ਕੇ ਵਾਪਸ ਚਲੇ ਜਾਣਗੇ, ਜਿਹੜੇ ਵਰਕ ਪਰਮਿਟ ਵਾਲੇ ਆਏ ਆ, ਉਹ ਆਪਣੇ ਵਰਕ ਪਰਮਿਟ ਸਮਾਪਤ ਹੋਣ ਤੋਂ ਤੇ ਆਪਣੀਆਂ ਆਪਣੀਆਂ ਕੰਟਰੀਆਂ 'ਚ ਵਾਪਸ ਚਲੇ ਜਾਣਗੇ, ਤੇ ਟੂਰਿਸਟ ਜਿਹੜਾ ਹੈਗੇ ਆ ਤੈਅ ਸਮਾਂ ਦੇ ਵਿੱਚ ਘੁੰਮ ਫਿਰ ਕੇ ਵਾਪਸ ਚਲਾ ਜਾਊਗਾ, ਵੱਧ ਤੋਂ ਵੱਧ ਇੱਕ ਵਾਰੀ ਛੇ ਮਹੀਨੇ ਐਕਸਟੈਂਡ ਵੀ ਕਰਾ ਲੂਗਾ ਤਾਂ ਸਾਲ ਦੇ ਵਿੱਚ ਵਿੱਚ ਵਾਪਸ ਚਲਾ ਜਾਊਗਾ। ਪਰ ਗਾਈਜ਼, ਹੋਇਆ ਇਸ ਤੋਂ ਉਲਟ ਕਿ ਜਿਹੜੇ ਹੈਗੇ ਆ ਟੀ ਆਰ ਵਾਲੇ ਜਿਹੜੇ ਹੈਗੇ ਆ, ਉਹ ਵਾਪਸ ਨਹੀਂ ਗਏ ਔਰ ਉਹ ਜ਼ਿਆਦਾਤਰ ਉੱਥੇ ਰਹਿ ਗਏ, ਜਿਸ ਕਰਕੇ ਵੀਹ ਸੌ ਚੌਵੀ ਵਿੱਚ ਇਹਨਾਂ ਦਾ ਜਿਹੜੀ ਪਾਪੂਲੇਸ਼ਨ ਹੈ ਛੇ ਪੁਆਇੰਟ ਦੋ ਪਰਸੈਂਟ ਹੋ ਗਈ। ਗਾਈਜ਼, ਦੋ ਪਰਸੈਂਟ ਹੋਣੀ ਚਾਹੀਦੀ ਸੀ, ਛੇ ਪੁਆਇੰਟ ਦੋ ਪਰਸੈਂਟ ਹੋ ਗਈ, ਜਿਸ ਕਰਕੇ ਉੱਥੇ ਜਿਹੜੀ ਹੈਗੀ ਆ ਹਾਹਾਕਾਰ ਮਚ ਗਈ, ਹਾਏ ਤੌਬਾ ਮਚ ਗਈ। ਤੇ ਇਹਨਾਂ ਇਮੀਗ੍ਰੈਂਟਸ ਨੂੰ ਲੈ ਕੇ ਹੀ ਗਾਈਜ਼ ਟਰੂਡੋ ਗਵਰਨਮੈਂਟ ਜਿਹੜੀ ਆ ਥੋੜ੍ਹਾ ਜਿਹਾ ਹੁਣ ਸਖਤ ਹੋਈ ਹੈ। ਉਹ ਇਸ ਕਰਕੇ ਜਿਹੜੇ ਟੈਂਪਰੇਰੀ ਰੂਲ ਬਣੇ ਹੋਏ ਸੀਗੇ, ਕਰੋਨਾ ਆਉਣ ਕਰਕੇ ਇਹਨਾਂ ਨੇ ਬੱਚਿਆਂ ਨੂੰ ਵੀ, ਸਟੂਡੈਂਟਸ ਨੂੰ ਵੀ, ਟਰੂਡੋ ਗਵਰਨਮੈਂਟ ਦੀ ਕੋਈ ਜਾਣੀ ਗਲਤੀ ਨਹੀਂ, ਉਹਨਾਂ ਨੇ ਦੋ ਵਾਰੀ ਚਾਂਸ ਦਿੱਤੇ ਤੁਹਾਨੂੰ, ਯਾਨੀ ਦੋ ਦੋ ਵਾਰੀ ਤੁਹਾਡੇ ਜਿਹੜੇ ਹੈਗੇ ਆ ਪੋਸਟ ਗ੍ਰੈਜੂਏਟ ਵਰਕ ਪਰਮਿਟ ਜਿਹੜੇ ਵਧਾਏ ਆ, ਪਰ ਤੁਸੀਂ ਹੀ ਨਾਲਾਇਕ ਕਹਿ ਲਓ ਜਾਂ ਬਦਕਿਸਮਤ ਕਹਿ ਲਓ, ਕੁਛ ਕਹਿ ਲਓ, ਤੁਸੀਂ ਹੀ ਜਿਹੜਾ ਐਕਸਪ੍ਰੈਸ ਐਂਟਰੀ ਦੇ ਕਾਬਲ ਨਹੀਂ ਬਣ ਸਕੇ। ਤਾਂ ਹੁਣ ਟਰੂਡੋ ਗਵਰਨਮੈਂਟ ਦਾ ਕੋਈ ਕਸੂਰ ਨਹੀਂ ਹੈਗਾ। ਤੇ ਹੁਣ ਤੁਸੀਂ ਜਿਹੜਾ ਹੈਗਾ ਅਸਾਈਲਮ ਵੱਲ ਜਾ ਰਹੇ ਹੈਗੇ ਆ। ਅਸਾਈਲਮ ਦੇ ਕੁਝ ਕੁ ਤੁਹਾਨੂੰ ਜਿਹੜੇ ਹੈਗੇ ਆ ਫਾਇਦੇ ਗਿਣਾਏ ਜਾ ਰਹੇ ਆ ਕਿ ਅਸਾਈਲਮ ਦੀ ਐਪਲੀਕੇਸ਼ਨ ਤਾਂ ਤੁਰੰਤ ਲੈ ਹੀ ਲਿੱਤੀ ਜਾਂਦੀ ਹੈ ਬਿਨਾਂ ਕੋਈ ਡਾਕੂਮੈਂਟ ਪੇਸ਼ ਕੀਤਿਆਂ, ਬਿਨਾਂ ਕੋਈ ਸਬੂਤ ਪੇਸ਼ ਕੀਤਿਆਂ, ਤਾਂ ਤੁਹਾਨੂੰ ਢਾਈ ਕੁ ਹਜ਼ਾਰ ਡਾਲਰ ਜਿਹੜਾ ਹੈਗਾ ਮਹੀਨਾ ਵੀ ਮਿਲਣ ਲੱਗ ਜਾਂਦਾ। ਤੇ ਗਾਈਜ਼, ਇਹੋ ਜਿਹੇ ਲਾਲਚ ਮਿਲ ਕੇ ਔਰ ਤੁਸੀਂ ਬੇਡਾਕੂਮੈਂਟ ਹੋ ਗਏ ਤਾਂ ਤੁਹਾਨੂੰ ਫਿਰ ਵਾਪਸ ਵੀ ਨਹੀਂ ਕੀਤਾ ਜਾ ਸਕਦਾ। ਕੁਛ ਇਹੋ ਜਿਹੇ ਲਾਲਚਾਂ ਦੇ ਵਿੱਚ ਤੁਸੀਂ ਫਸ ਜਾਂਦੇ ਹੈਗੇ ਆ। ਪਰ ਮੈਂ ਇਸੇ ਕਰਕੇ ਇਹਦਾ ਭਵਿੱਖ ਜਿਹੜਾ ਹੈਗਾ ਉਹ ਵਧੀਆ ਨਹੀਂ ਦੱਸ ਰਿਹਾ, ਕਿਉਂਕਿ ਜਿਹੜਾ ਹੈਗਾ ਤੁਸੀਂ ਆਪਣੀ ਕੰਟਰੀ ਨਾਲੋਂ ਟੁੱਟ ਜਾਂਦੇ ਆ ਔਰ ਗਾਈਜ਼ ਦੂਸਰਾ ਤੁਸੀਂ ਜਿਹੜਾ ਹੈਗਾ ਜਿਹੜਾ ਹੈਗਾ ਉਹ ਡੈਪੋਰਟ ਨਾ ਹੋਇਓ। ਜਿਵੇਂ ਕਿ ਮੈਂ ਪਹਿਲੇ ਦੱਸਿਆ ਕਿ ਅਮਰੀਕਾ ਵਿੱਚ ਇਹ ਲਾਲਚ ਆ ਜਾਂਦਾ ਕਿ ਜਦੋਂ ਵੀ ਉੱਥੇ ਰਾਸ਼ਟਰਪਤੀ ਰਾਜ ਹੁੰਦਾ ਤਾਂ ਉਹ ਜਿਹੜੇ ਹੈਗੇ ਆ ਗੈਰ ਕਾਨੂੰਨੀ ਢੰਗ ਨਾਲ ਉੱਥੇ ਰਹਿ ਰਹੇ ਜਿਹੜੇ ਪ੍ਰਵਾਸੀਆਂ ਨੂੰ ਪੱਕਾ ਕਰ ਦਿੰਦੇ ਆ। ਬਹੁਤ ਸਾਰੀ ਯਾਨੀ ਪੁਰਾਣੀਆਂ ਪ੍ਰੈਕਟਿਸਾਂ ਇਹੀ ਚੱਲੀਆਂ ਆ ਰਹੀਆਂ। ਪਰ ਗਾਈਜ਼, ਹੁਣ ਜਿਹੜੇ ਜਾ ਰਹੇ ਆ ਤੁਸੀਂ ਇਸ ਸਾਲ ਜਾ ਰਹੇ ਆ, ਮੰਨ ਲਓ ਕੈਨੇਡਾ ਦਾ ਬਾਰਡਰ ਟੱਪ ਕੇ ਜਾ ਰਹੇ ਆ, ਤਾਂ ਤੁਸੀਂ ਜਿਹੜਾ ਹੈਗਾ ਇੱਕ ਤਾਂ ਅਮਰੀਕਾ ਵਿੱਚ ਵੀ ਸਾਬਤ ਨਹੀਂ ਕਰ ਪਾਓਗੇ, ਕਿਉਂਕਿ ਤੁਹਾਡੇ ਜਿਹੜੇ ਹੈਗੇ ਆ ਪੁਲਿਸ ਕੇਸ ਰਿਪੋਰਟਾਂ ਜਿਹੜੀਆਂ ਨਾਲ ਲੱਗੀਆਂ ਹੋਈਆਂ ਸੀ ਜਦ ਤੁਹਾਨੂੰ ਸਟੂਡੈਂਟ ਵੀਜ਼ਾ ਮਿਲਿਆ ਸੀ ਜਾਂ ਵਰਕ ਪਰਮਿਟ ਮਿਲਿਆ ਸੀ ਜਾਂ ਟੂਰਿਸਟ ਵੇਲੇ ਤਾਂ ਨਹੀਂ ਲੋੜ ਪੈਂਦੀ। ਅਤੇ ਇਹਨਾਂ ਵੀਜ਼ਿਆਂ ਦੇ ਵਿੱਚ ਤੁਹਾਡੀ ਇਹ ਜਿਹੜੀ ਹੈਗੀ ਹੈ ਬਾਇਓਮੈਟਰਿਕ ਵੀ ਹੈ ਔਰ ਤੁਸੀਂ ਜਿਹੜਾ ਹੈਗੇ ਆ ਪੁਰਾਣੇ ਕੇਸ ਆਪਣੇ ਸਾਬਤ ਨਹੀਂ ਕਰ ਪਾਓਗੇ। ਔਰ ਅਮਰੀਕਾ ਨੇ ਤਾਂ ਗਾਈਜ਼ ਇਸ ਸਾਲ ਪੰਜ ਹਜ਼ਾਰ ਪੰਜਾਬੀਆਂ ਨੂੰ ਡਿਪੋਰਟ ਕਰਕੇ ਵਾਪਸ ਪੰਜਾਬ ਭੇਜਿਆ, ਤਾਂ ਤੁਸੀਂ ਕੀ ਸਮਝਦੇ ਹੁਣ ਜਿਹੜੇ ਨਵੇਂ ਇੰਨੀ ਬਲਕ ਦੀ ਗਿਣਤੀ ਵਿੱਚ ਜਾ ਰਹੇ, ਤੁਹਾਨੂੰ ਅਮਰੀਕਾ ਸਾਂਭ ਲੂਗਾ? ਔਰ ਗਾਈਜ਼, ਜੇਕਰ ਰਾਸ਼ਟਰਪਤੀ ਰਾਜ 'ਚ ਵੀ ਤੁਸੀਂ ਇਹ ਸੋਚ ਕੇ ਜਾਂਦੇ ਆ ਕਿ ਤੁਹਾਨੂੰ ਪੱਕਾ ਕਰ ਦਿੱਤਾ ਜਾਊਗਾ, ਇਸ ਸਾਲ ਨਵੰਬਰ 'ਚ ਰਾਸ਼ਟਰਪਤੀ ਰਾਜ ਨਹੀਂ ਹੋਣੇ ਹੈ ਤਾਂ ਤੇ ਪੰਜ ਸਾਲ ਤੁਸੀਂ ਰੁਲ ਗਏ। ਪੰਜ ਸਾਲ ਤੋਂ ਬਾਅਦ ਜਦੋਂ ਰਾਸ਼ਟਰਪਤੀ ਦਾ ਦਾ ਫਿਰ ਇਲੈਕਸ਼ਨ ਹੋਊਗਾ, ਪਤਾ ਨਹੀਂ ਉਦੋਂ ਨੂੰ ਕਿਹੜਾ ਰਾਸ਼ਟਰਪਤੀ ਹੋਊਗਾ, ਉਹਨੇ ਪੰਜ ਸਾਲਾਂ ਦੇ ਵਿੱਚ ਵਿੱਚ ਹੀ ਜੇ ਤੁਹਾਨੂੰ ਕੱਢ ਕੇ ਮਾਰਿਆ ਤਾਂ ਗਾਇਜ਼ ਦੇਖੋ, ਜੇਕਰ ਤੁਸੀਂ ਡੈਪੋਰਟ ਹੋ ਕੇ ਕੈਨੇਡਾ ਤੋਂ ਜਾਂ ਅਮਰੀਕਾ ਤੋਂ ਜਾਂ ਯੂਕੇ ਤੋਂ ਵਾਪਸ ਇੰਡੀਆ ਜਾਂ ਆਪਦੀ ਕੰਟਰੀ 'ਚ ਆਉਂਦੇ ਆ ਤਾਂ ਤੁਹਾਨੂੰ ਜਿਹੜਾ ਹੈਗਾ ਵਾਪਸ ਜਾਣ ਦੇ ਰਸਤੇ ਬੰਦ ਹੋ ਸਕਦੇ ਆ। ਔਰ ਕਈ ਵਾਰੀ ਤਾਂ ਪੰਜ ਪੰਜ ਸਾਲ ਲਈ ਰਸਤੇ ਬੰਦ ਹੋ ਜਾਂਦੇ, ਕਈ ਵਾਰ ਪਰਮਾਨੈਂਟ ਲਈ ਰਸਤੇ ਬੰਦ ਹੋ ਜਾਂਦੇ ਆ। ਪਰ ਇਹੀ ਮੈਂ ਕਹੂੰਗਾ ਕਿ ਤੁਹਾਨੂੰ ਜਿਹੜਾ ਹੈਗਾ ਰਿਫਿਊਜੀ ਕੇਸ ਨਹੀਂ ਲਾਉਣੇ ਚਾਹੀਦੇ। ਤੁਸੀਂ ਵਾਪਸ ਆ ਜਾਓ, ਇੰਡੀਆ ਵਾਪਸ ਆ ਜਾਓ, ਆਪਣੀ ਕੰਟਰੀ 'ਚ ਵਾਪਸ ਆ ਜਾਓ ਅਤੇ ਫਿਰ ਜਦੋਂ ਤੁਸੀਂ ਸਹੀ ਦਸਤਾਵੇਜ਼ਾਂ ਨਾਲ ਵਾਪਸ ਆਏ, ਡੈਪੋਰਟ ਹੋਣ ਵੇਲੇ ਤਾਂ ਤੁਹਾਨੂੰ ਪੰਜ ਸਾਲ ਦਾ ਬੈਨ ਵੀ ਲੱਗ ਸਕਦਾ ਔਰ ਜ਼ਿਆਦਾ ਵੀ ਲੱਗ ਸਕਦਾ। ਔਰ ਤੁਸੀਂ ਵਾਪਸ ਜਾਣ ਵਾਸਤੇ ਤੁਹਾਨੂੰ ਤੁਹਾਡੇ ਲਈ ਇਹਨਾਂ ਕੰਟਰੀਆਂ ਦੇ ਲਗਭਗ ਬੂਹੇ ਬੰਦ ਹੀ ਹੋ ਜਾਣਗੇ ਡੈਪੋਰਟ ਹੋ ਕੇ ਜੇਕਰ ਆਏ ਤੁਸੀਂ ਆਪਣੀਆਂ ਕੰਟਰੀਆਂ 'ਚ। ਤਾਂ ਮੈਂ ਕਹਿੰਦਾ ਤੁਸੀਂ ਵਾਪਸ ਆਓ, ਇੱਥੇ ਆ ਕੇ ਕੰਮ ਕਾਰ ਕਰੋ, ਇੱਥੇ ਹੋਰ ਆਪਣੇ ਤਜਰਬੇ ਲਓ। ਔਰ ਕੈਨੇਡਾ ਗੌਰਮੈਂਟ ਦੀਆਂ ਜਿਹੜੀਆਂ ਕਿ ਪਾਲਿਸੀਆਂ ਹੈਗੀਆਂ ਪੀ ਆਰ ਦੀਆਂ, ਐਕਸਪ੍ਰੈਸ ਐਂਟਰੀ ਦੀਆਂ, ਪੀ ਐਨ ਪੀ ਦੀਆਂ ਜਿਹੜੀਆਂ ਪਾਲਿਸੀਆਂ ਹੈਗੀਆਂ, ਉਹਨਾਂ ਪਾਲਿਸੀਆਂ ਦੇ ਤਹਿਤ ਦੁਬਾਰਾ ਆ ਕੇ ਇੰਡੀਆ ਤੋਂ ਜਾਂ ਆਪਣੀਆਂ ਕੰਟਰੀਆਂ ਤੋਂ ਫਾਈਲਾਂ ਲਾਓ, ਤੁਸੀਂ ਪੀ ਆਰ ਹੋ ਕੇ ਜਾ ਸਕਦੇ ਆ। ਕਿਉਂਕਿ ਮੈਂ ਤੁਹਾਨੂੰ ਦੱਸ ਦਿੱਤਾ ਕਿ ਪਾਪੂਲੇਸ਼ਨ ਦਾ ਦਸ ਪਰਸੈਂਟ ਇਹਨਾਂ ਨੇ ਪੀ ਆਰ ਕਰਨੀ ਕਰਨੀ ਹੈ, ਭਾਵੇਂ ਕੋਈ ਵੀ ਕੰਟ ਕੋਈ ਵੀ ਸਰਕਾਰ ਆ ਜੇ। ਕਿਰਪਾ ਕਰਕੇ ਤੁਸੀਂ ਮਤਲਬ ਇਸ ਰੂਲਾਂ ਨੂੰ, ਇਸ ਸੌਰੀ ਇਹਨਾਂ ਕਾਨੂੰਨਾਂ ਦਾ ਹੀ ਸਤਿਕਾਰ ਕਰਦੇ ਹੋਏ ਆਪਣੀਆਂ ਕੰਟਰੀਆਂ 'ਚ ਵਾਪਸ ਆ ਜਾਓ ਅਤੇ ਕਾਨੂੰਨੀ ਤੌਰ 'ਤੇ ਦੁਬਾਰਾ ਚਾਰਾਜੋਈ ਕਰੋ ਔਰ ਤੁਸੀਂ ਜਾ ਸਕਦੇ ਆ। ਔਰ ਮੰਨ ਲਓ ਵੀ ਤੁਸੀਂ ਜਿਹੜਾ ਹੈਗਾ ਇਹ ਕਹਿੰਦੇ ਕਿ ਐਕਸਪ੍ਰੈਸ ਐਂਟਰੀਆਂ ਆ ਕੇ ਲਾਵਾਂਗੇ, ਸਾਲ ਸਾਲ ਦੋ ਦੋ ਸਾਲ ਦਾ ਤਜਰਬਾ ਕਰਨਾ ਪਊਗਾ, ਕੋਈ ਚੱਕਰ ਨਹੀਂ, ਉਸ ਦੌਰਾਨ ਵਿਜ਼ਟਰ ਵੀਜ਼ੇ 'ਤੇ ਜਾਓ। ਜੋ ਤੁਸੀਂ ਸਹੀ ਤਰੀਕੇ ਨਾਲ ਆਏ, ਤੁਹਾਨੂੰ ਵਿਜ਼ਟਰ ਵੀਜ਼ਾ ਮਿਲੂਗਾ। ਅਤੇ ਗਾਇਜ਼, ਜੇਕਰ ਤੁਸੀਂ ਨਹੀਂ ਵਾਪਸ ਆਉਣਾ ਚਾਹੁੰਦੇ ਤਾਂ ਉੱਥੇ ਹੋਰ ਬਹੁਤ ਸਾਰੇ ਪਾਥਵੇ ਆ ਪੱਕੇ ਹੋਣ ਦੇ। ਉੱਥੇ ਐਂਟਰਪ੍ਰੈਨਿਓਰ ਜਿਹੜਾ ਹੈਗਾ ਜਿਹੜਾ ਹੈਗਾ ਪੀ ਆਰ ਦਾ ਰਸਤਾ ਹੈਗਾ, ਉੱਥੇ ਜਿਹੜਾ ਹੈਗਾ ਬਿਜ਼ਨਸ ਕਰਕੇ ਪੀ ਆਰ ਦੇ ਰਸਤੇ ਹੈਗੇ ਆ। ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਰਸਤੇ ਅਪਣਾ ਲਓ। ਹੁਣ ਜੇ ਮਤਲਬ ਪੈਸਿਆਂ ਦੀ ਕਮੀ ਹੈ ਤਾਂ ਵਾਪਸ ਆਓ, ਇੱਕ ਵਾਰੀ ਆ ਕੇ ਤੁਸੀਂ ਆਪਣੀ ਪੀ ਆਰ ਲਾ ਸਕਦੇ ਆ। ਔਰ ਤੁਹਾਡਾ ਫਿਊਚਰ ਜਿਹੜਾ ਗਾਇਜ਼, ਰਿਫਿਊਜੀ ਵੱਲ ਨਾ ਜਾਓ, ਰਿਫਿਊਜੀ ਬਹੁਤ ਗਿਣਤੀ ਦੇ ਵਿੱਚ ਸਫਲ ਨਹੀਂ ਹੋਣਗੇ। ਉਸ ਤੋਂ ਪਹਿਲਾਂ ਪਹਿਲਾਂ ਹੀ ਤੁਹਾਨੂੰ ਡਿਪੋਰਟ ਕੈਨੇਡਾ ਵੀ ਕਰ ਦੂਗਾ, ਤੁਹਾਨੂੰ ਯੂਕੇ ਵੀ ਕਰ ਦੂਗਾ, ਤੁਹਾਨੂੰ ਅਮਰੀਕਾ ਵੀ ਡਿਪੋਰਟ ਕਰ ਦੂਗਾ। ਡਿਪੋਰਟ ਹੋ ਕੇ ਆਏ ਤਾਂ ਤੁਹਾਡਾ ਫਿਊਚਰ ਖਤਮ ਹੋ ਗਿਆ, ਫਿਰ ਤੁਸੀਂ ਇਹਨਾਂ ਕੰਟਰੀਆਂ ਵਿੱਚ ਦੁਬਾਰਾ ਨਹੀਂ ਜਾ ਸਕੋਗੇ ਜਾਂ ਜਾਣ ਲਈ ਤੁਹਾਨੂੰ ਬਹੁਤ ਲੰਮਾ ਸਮਾਂ ਇੰਤਜ਼ਾਰ ਕਰਨਾ ਪਊਗਾ। ਇਸ ਕਰਕੇ ਮੈਂ ਤਾਂ ਇਹੀ ਕਹਿੰਦਾ ਕਿ ਮਿਹਰਬਾਨੀ ਕਰਕੇ ਆਪਣੀਆਂ ਕੰਟਰੀਆਂ 'ਚ ਵਾਪਸ ਆਓ, ਨਾ ਡੌਂਕੀਆਂ ਲਾਓ, ਨਾ ਮਤਲਬ ਬਾਰਡਰ ਟੱਪੋ ਨਾ ਤੁਸੀਂ ਆਪਣੀਆਂ ਵੀਡੀਓ ਬਣਾਓ, ਨਾ ਰੀਲਾਂ ਬਣਾਓ। ਤੁਸੀਂ ਕਿਰਪਾ ਕਰਕੇ ਵਾਪਸ ਆਓ, ਆਪਣੇ ਪੇਰੈਂਟਸ ਦੇ ਨਾਲ ਰਹੋ, ਇੱਥੇ ਕੰਮਕਾਰ ਕਰੋ, express entry ਰਾਹੀਂ ਜਾਓ, ਪੀ ਐਨ ਪੀ ਰਾਹੀਂ ਜਾਓ। ਪੀ ਐਨ ਪੀ ਦੀਆਂ ਵੀ ਬਹੁਤ ਸਾਰੀਆਂ ਆਪਸ਼ਨਾਂ ਹੈਗੀਆਂ ਅਤੇ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਹੈਗਾ ਜਾ ਸਕਦੇ ਆ। ਔਰ ਜੇਕਰ ਵਾਪਸ ਆ ਕੇ ਗਾਇਜ਼ ਤਾਂ ਵਰਕ ਪਰਮਿਟ 'ਤੇ ਵੀ ਜਾ ਸਕਦੇ ਆ, ਟੂਰਿਸਟ ਵੀਜ਼ੇ 'ਤੇ ਵੀ ਜਾ ਸਕਦੇ। ਉਸ ਤੋਂ ਪਹਿਲਾਂ ਅਤੇ ਆਪਦੀ ਆਹ ਫਾਈਲ ਵੀ ਚੱਲਦੀ ਰਹਿਣ ਦਿਓ ਪੀ ਆਰ ਦੀ, ਜਦੋਂ ਇਹ ਨਿਕਲ ਆਊਗੀ ਉਦੋਂ ਤੁਸੀਂ ਪੀ ਆਰ ਹੋ ਜਾਓ। ਉਦੋਂ ਪਹਿਲਾਂ ਟੂਰਿਸਟ ਵੀ ਜਾ ਕੇ ਘੁੰਮ ਫਿਰੋ ਅਤੇ ਵਰਕ ਪਰਮਿਟ 'ਤੇ ਜਾਓਗੇ ਤਾਂ ਵਰਕ ਪਰਮਿਟ 'ਤੇ ਜਾ ਕੇ ਕੰਮ ਵੀ ਕਰ ਸਕਦੇ ਆ। ਦੋਸਤੋ, ਇਹ ਸੀ ਤੁਹਾਡੇ ਸਵਾਲਾਂ ਦੇ ਜਵਾਬ ਔਰ ਮੈਂ ਤੁਹਾਡੇ ਸਵਾਲਾਂ ਦੇ ਜਵਾਬ ਜਿਹੜੇ ਹੈਗੇ ਆ ਉਹ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਹੀ ਦੇ ਕੇ ਰਾਜੀ ਹਾਂ ਔਰ ਮੈਂ ਉਵੇਂ ਹੀ ਦਿੱਤਾ। ਜੇਕਰ ਕਿਸੇ ਭਾਈ ਭੈਣ ਨੂੰ ਕੋਈ ਇਹ ਗੱਲ ਚੰਗੀ ਨਾ ਲੱਗੀ ਹੋਵੇ, ਮੈਨੂੰ ਮਾਫ ਕਰ ਦਿੱਤਾ ਜਾਵੇ। ਲੇਕਿਨ ਮੈਂ ਇਹੀ ਅਡਿੱਗ ਹਾਂ ਕਿ ਮੇਰੇ ਜਿਹੜੇ ਬੱਚੇ ਆ ਕੈਨੇਡਾ 'ਚ ਹੈ, ਚਾਹੇ ਅਮਰੀਕਾ 'ਚ ਹੈ, ਚਾਹੇ ਯੂਕੇ 'ਚ ਹੈ, ਜੇਕਰ ਉਹ ਪੇਪਰਲੈਸ ਹੁੰਦੇ ਜਾ ਰਹੇ ਆ ਤਾਂ ਪੇਪਰਲੈਸ ਹੋਣ ਤੋਂ ਪਹਿਲਾਂ ਪਹਿਲਾਂ ਆਪਣੀਆਂ ਕੰਟਰੀਆਂ 'ਚ ਵਾਪਸ ਆ ਕੇ ਦੁਬਾਰਾ ਲੀਗਲ ਤੌਰ 'ਤੇ ਜਾਇਓ। ਚਲੋ ਖੈਰ, ਇਹੀ ਮੈਂ ਦੱਸਣਾ ਸੀ। ਦੱਸੋ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ। ਜਿਨ੍ਹਾਂ ਜਿਨ੍ਹਾਂ ਨੂੰ ਵੀ ਚੰਗੀ ਲੱਗੀ ਹੈ ਜ਼ਰੂਰ ਲਾਈਕ ਕਰਿਓ, ਜਿਨ੍ਹਾਂ ਨੂੰ ਨਹੀਂ ਚੰਗੀ ਲੱਗੀ ਡਿਸਲਾਈਕ ਕਰ ਦਿਆ ਜੇ। ਔਰ ਕਮੈਂਟ ਬਾਕਸ ਵਿੱਚ ਜਾ ਕੇ ਵੀ ਦੱਸਿਓ ਕੋਈ ਹੋਰ ਰਾਏ ਹੈ ਜਿਹੜੀ ਕਿ ਮੈਂ ਦੇ ਸਕਦਾ ਹੋਇਆ, ਜਿਹੜੀ ਮੈਂ ਨਹੀਂ ਦੇ ਸਕਿਆ, ਜਿਹੜੀ ਮੇਰੀ ਨੌਲੇਜ ਵਿੱਚ ਨਹੀਂ ਆ ਸਕੀ। ਜਾਂ ਮਤਲਬ ਕਈ ਵਾਰੀ ਗਾਇਜ਼ ਜਦੋਂ ਆਪਾਂ ਗੱਲਾਂ ਕਰਦੇ ਹਾਂ ਤਾਂ ਬਹੁਤ ਸਾਰੀਆਂ ਗੱਲਾਂ ਕਰਨ ਵਾਲੀਆਂ ਹੁੰਦੀਆਂ ਦਿਮਾਗ 'ਚ, ਲੇਕਿਨ ਰਹਿ ਜਾਂਦੀਆਂ, ਨਹੀਂ ਹੋ ਪਾਉਂਦੀਆਂ, ਤਾਂ ਆਪਾਂ ਅਗਲੀ ਵੀਡੀਓ 'ਚ ਵੀ ਕਰ ਲਾਂਗੇ। ਇਸ ਵੀਡੀਓ ਨੂੰ ਇੱਥੇ ਕਰੂੰਗਾ ਸਮਾਪਤ, ਤੁਹਾਡੇ ਤੋਂ ਲਵਾਂਗਾ ਇਜਾਜ਼ਤ। ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਸ਼ੋ, ਮੌਜਾਂ ਮਾਣਦੇ ਹੋ, ਮੌਜਾਂ ਹੀ ਮਾਣਦੇ ਰਹੋ। ਔਰ ਅਗਲੀ ਵੀਡੀਓ ਲੈਣ ਤੋਂ ਪਹਿਲਾਂ ਦੱਸ ਮੈਂ ਫਿਰ ਬੇਨਤੀ ਕਰੂੰਗਾ ਕਿ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ, ਕਰ ਲਿਆ ਤਾਂ ਜੁਆਇਨ ਕਰ ਲਓ। ਔਰ ਗਾਇਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਔਰ ਖਾਸ ਕਰਕੇ ਕੈਨੇਡਾ ਬੈਠੇ ਮੇਰੇ ਸਟੂਡੈਂਟਸ ਵੀਰ ਜਿਹੜੇ ਕਿ ਇਹ ਕਹਿ ਰਹੇ ਆ ਕਿ ਹੁਣ ਅਸੀਂ ਕੀ ਕਰੀਏ, ਅਸੀਂ ਪੇਪਰਲੈਸ ਹੋਣ ਤੋਂ ਪਹਿਲਾਂ ਪਹਿਲਾਂ ਕੀ ਕਰੀਏ, ਕਿਰਪਾ ਕਰਕੇ ਵੀਡੀਓ ਉਹਨਾਂ ਸਾਰਿਆਂ ਤੱਕ ਜ਼ਰੂਰ ਪਹੁੰਚਾ ਦਿਓ, ਤੁਹਾਡੀ ਬਹੁਤ ਮਿਹਰਬਾਨੀ ਹੋਊਗੀ। ਚਲੋ ਅਗਲੀ ਵੀਡੀਓ ਲੈ ਕੇ ਫਿਰ ਆਊਂਗਾ ਹਾਜ਼ਰ, ਹੁੰਦੇ ਹੋ ਇਜਾਜ਼ਤ, Sat Sri Akal.
Sorry ass D J. Sorry ass D J.